ਖੋਲ ਦੋ।
ਉਹ ਚੈਕਿੰਗ
ਭਾਈ ਇੰਨੇ ਇੰਨੇ ਭਾਊ ਰੇੜਾ ਘੋੜਾ ਵੇਚਣਾ ਤੇ ਘਰ ਖਲੋਤਾ ਜੀ।
ਉਹ ਚੈਕਿੰਗ ਕਰਨ ਡਿਆ ਵੀਰ, ਉਹ ਜਵਾਕ ਵਿਖਾਉਣ ਲੱਗਿਆ ਵੀ ਜਿਉਂਦਾ ਵੀ ਸਹੀ ਜਿਉਂਦਾ ਕਿ ਲਾੜ ਤੋਂ ਉਦੋਂ ਨਹੀਂ ਵੇਚ।
ਹਾਂ ਵੇ ਗੱਲ ਕਰ ਲੈ, ਵੇਚਣਾ ਆਪਣਾ ਤੂੰ ਵੀ ਰੇੜਾ ਘੋੜਾ।
ਉਹ ਆਪਾਂ ਵੇਚਣਾ ਵੀਰ, ਆਪਾਂ ਵੇਚਣਾ, ਪਿੰਡ ਮੇਰਾ ਵਰਪਾਲ ਹੀ।
ਨੰਬਰ ਦੇ ਦੇ ਆਪਣਾ। ਇਹਦੇ ਕੋਲ ਰੇੜਾ ਘੋੜਾ ਹੈਗਾ ਇਦਾਂ ਦਾ। ਹਾਂ ਨੰਬਰ ਦੇ ਆਪਣਾ।
ਵਰਪਾਲ ਹੀ ਮੇਰਾ ਪਿੰਡ।
ਦੇ ਰੇੜਾ ਘੋੜਾ ਦੇ ਯਾਰ ਭਾਊਆਂ ਨੂੰ ਯਾਰ, ਇਦਾਂ ਦਾ ਰੇੜਾ ਘੋੜਾ ਦਾ। ਵੱਲਾ ਮੰਡੀ ਲੱਗੀ ਰੌਣਕ।
ਚੱਲ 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 ਗਾ।
ਰੇੜੇ ਘੋੜੇ ਦਾ ਸੌਦਾ ਕਰਾਤਾ, ਲੰਗਰ ਖਾ ਕੇ ਆਉਣਾ ਵੇਖ ਲਓ।
ਨਹੀਂ ਆਂਦਾ ਉਧਰ ਜਾਣਾ ਉਹਨੇ, ਚੱਲ ਜਾਣਾ।
ਮਾਰਦੀ ਕੋ ਨਾ
ਤੂੰ ਸੇਵ ਕਰ ਲੈ ਨਾ ਉਹਦਾ ਨੰਬਰ।
ਭਾਈ ਤੂੰ ਤੇਰਾ ਧਿਆਨ ਨਾਲ, ਧਿਆਨ ਨਾਲ ਪਾ ਗਲਤੀ ਗੱਲ ਕੋਈ ਨਹੀਂ, ਮਾਫੀ। ਨੰਗਾ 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 ਨੰਗਾ।
ਰੋਡ ਕਰਕੇ ਪਾਰ। ਹੁਣ ਦਿਖਾਉਣੀਆਂ ਮੱਝਾਂ ਗਾਵਾਂ। ਘੋੜੀਆਂ ਦਾ ਮੇਲਾ ਜ਼ਿਆਦਾ ਨਹੀਂ ਭਰਿਆ, ਮੱਝਾਂ ਗਾਵਾਂ ਦਾ ਚੰਗਾ ਭਰਿਆ।
ਮੇਲਾ ਬੰਦਿਆਂ ਦਾ ਜ਼ਿਆਦਾ ਭਰਿਆ ਵਾ।
ਹਾਂ ਆਹ ਵੇਖੋ ਹਾਰ ਸ਼ਿੰਗਾਰ ਖਰੀਦਣ ਡੇ ਆ। ਇੱਥੋਂ ਲੰਘ ਜਾਈਏ ਸਿੱਧਾ ਹੀ। ਜੱਗੂ ਡੋਗਰਾਂ ਵਾਲੇ ਦੀਆਂ ਝੋਟੀਆਂ ਦਿਖਾ ਦਈਏ।
4 ਲੱਖ ਰੁਪਏ
ਇਹਦਾ 4 ਲੱਖ ਮੁੱਲ ਕਰਦੇ।
ਹਾਂ
4 ਲੱਖ ਦੀ ਮੱਝ ਹੀ ਆ।
ਕਿਹੜੀ?
ਹਾਂ
ਖਾਸ ਕੁਆਲਿਟੀ ਹੁਣ ਆਂਦੇ ਦੱਸ ਦੇ ਸਾਨੂੰ।
ਮੰਨ ਜਾਣ ਗਾਣ ਨਾ।
ਕਰ ਲਾ ਗੱਲ, ਮੈਂ ਬਾਅਦ 2 ਮਿੰਟ ਮੈਂ ਦੱਸ ਦਿੰਦਾ। ਰੌਣਕਾਂ ਰੌਣਕਾਂ ਦਿਖਾ ਦਈਏ।
ਦੇਖੀ ਸ਼ਾਹੀ, ਦੇਖੀ ਸ਼ਾਹੀ, ਦੇਖੀ ਸ਼ਾਹੀ।
ਆ ਜਾ ਆ ਜਾ ਆ ਜਾ।
ਰਹਿਣ ਦੇ, ਬੈਠੀ ਬਹਿ ਜਾ।
ਹੋਰ ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਿੰਡੋ, ਠੀਕ ਠਾਕ, ਚੜ੍ਹਦੀਆਂ ਕਲਾ।
ਹਾਂਜੀ ਹਾਂਜੀ, ਚੜ੍ਹਦੀ ਕਲਾ।
ਬਾਬਾ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਤੁਸੀਂ ਸੁਣਾਓ?
ਹਾਂ, ਰਹਿਮਤਾਂ ਰਹਿਮਤਾਂ ਬਖਸ਼ਾਂ।
ਘਰੇ ਪਰਿਵਾਰ ਠੀਕ ਠਾਕ?
ਹਾਂ, ਠੀਕ ਠਾਕ ਹੈ। ਦਰਸ਼ਨ ਹੀ ਦਿੱਤੇ।
ਵਾਹ, ਇਦਾਂ ਹੀ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਇਆ ਕਰ ਹੈਂ। ਇੱਧਰ ਉਹ ਕਿੱਥੇ, ਕੁੜੀ ਕਿੱਥੇ ਆ? ਇੱਧਰ ਖਿੱਚ ਦੇ ਭਿੰਡਰ।
ਇਹ ਲਾਈਵ ਹੀ ਚੱਲਣ ਡਿਆ, ਲਾਈਵ ਹੀ। 15 ਲੱਖ ਵਾਲੀ ਝੋਟੀ ਦਾ ਦਰਸ਼ਨ ਕਰਾਈਏ, 15 ਲੱਖ ਵਾਲੀ ਝੋਟੀ ਦੇ। ਸੰਧੂ ਸਾਹਿਬ ਇੱਕ ਵਾਰ ਫੇਰ ਸਤਿ ਸ੍ਰੀ ਅਕਾਲ। ਸੰਧੂ ਸਾਹਿਬ, ਕੀ ਹਾਲ ਚਾਲ ਆ?
ਭਾਜੀ।
ਸੰਧੂ ਸਾਹਿਬ, ਲਾਈਵ ਚੱਲੀ ਜਾਂਦਾ ਆਪਣਾ।
ਚਲੋ ਸ਼ੁਕਰ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਦੱਬ ਕੇ ਸ਼ੇਅਰ ਕਮੈਂਟ ਕਰ ਦਿਓ Bhinder ਡੇਅਰੀ ਫਾਰਮ ਨੂੰ। ਬੜੇ ਪਿਆਰ ਵਾਲੀਆਂ ਰੂਹਾਂ ਇਹ ਦੋਵੇਂ ਭਰਾ, ਤੇ ਤਕੜੇ ਹੋ ਗਏ ਇਹਨਾਂ ਨਾਲ ਇਕਜੁੱਟ ਹੋ ਕੇ ਸੇਵਾ ਨਿਭਾਓ, ਇਹਦੇ ਸੇਵਾ 'ਚ ਹੀ ਲੱਗੇ ਆ। ਤੇ ਦੱਬ ਕੇ ਸ਼ੇਅਰ ਵੀਡੀਓ ਨੂੰ ਕਰਿਓ, ਨਾਲ ਜੁੜਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਸੰਧੂ ਸਾਹਿਬ ਨੂੰ ਸਾਰੇ ਜਾਣਦੇ ਹੀ ਆ ਹਨਾ।
ਜੀ ਸਾਡੇ ਵੱਲੋਂ। ਹੋਰ ਠੀਕ ਜੀ?
ਵਧੀਆ ਵਧੀਆ। ਵੀਡੀਓ ਬਹੁਤ ਵੇਖਦੇ ਆਪਾਂ ਸੰਧੂ ਸਾਹਿਬ ਦੀਆਂ, ਗੱਲਾਂ ਬਾਤਾਂ ਬਹੁਤ ਵਧੀਆ ਕਰਦੇ ਭਾਜੀ ਹੁਣੀ। ਆਪਣਾ ਚੈਨਲ ਆ ਇਹਨਾਂ ਦਾ, ਤੇ ਕਰੋ ਦੱਬ ਕੇ ਸਪੋਰਟ। ਸੰਧੂ ਬਦਰਪੁਰੀਆ।
Dairy farm.
ਕਮੈਂਟ ਜ਼ਰੂਰ ਕਰਿਓ ਕਿੰਨੇ ਕਿੰਨੇ ਸਬਸਕ੍ਰਾਈਬ ਕੀਤਾ ਵਾ। ਜੱਗੂ ਬਾਈ ਦੇ ਆਏ ਆ ਆਪਾਂ ਡੇਰੇ ਤੇ।
ਜਗਦੀਪ ਸਿੰਘ ਡੋਗਰ ਵਾਲਾ ਕਰਾਉਣੇ ਮੁਲਾਕਾਤ ਇਹਨਾਂ ਨਾਲ, ਅੰਦਰ ਚਾਨਣਾ ਪਾਉਣੇ, ਗੁਫਾ 'ਚ ਵੜੇ ਆ, ਜਪ ਤਪ ਕਰਦੇ ਪਏ ਨੇ ਤੇ ਬਾਕੀ ਲੈਨੇ ਡਿਟੇਲ ਕਿੱਥੇ ਗਿਆ, ਲੱਭ ਤੇ ਲਭਾਉਣੇ ਆ।
ਹਾਂਜੀ, ਪਹੁੰਚ ਗਏ ਕਿ ਨਹੀਂ ਅਜੇ? ਹਾਂ
ਗਾਹਕੀ ਸੰਗਤ ਦਾ ਪਿਆਰ ਬਹੁਤ ਜ਼ਿਆਦਾ ਇੱਥੇ ਹੈ, ਚੰਗਾ ਰਿਸਪੌਂਸ ਮਿਲਣ ਡਿਆ ਏ।
ਹਾਂਜੀ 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 ਜੀ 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 ਜੀ।
ਹਾਂ, ਜਗਦੀਪ ਡੇਅਰੀ ਫਾਰਮ ਨੂੰ।
ਖਿੱਚ ਕੇ ਰੱਖਣਾ ਕੰਮ ਕਿ ਮਾਝਾ ਏਰੀਆ ਬੱਲੇ ਬੱਲੇ ਕਰਾਵੇ ਚਾਰ ਚੁਫੇਰੇ।
ਆਹੋ ਜੀ, ਗੁਰਦਾਸਪੁਰ ਜੇ ਤੁਸੀਂ ਹੈਗੇ ਜੀ, ਮਾਝੇ 'ਚ ਅਸੀਂ ਹੈਗੇ ਆ।
ਆਵੇ ਗੱਭਰੂ ਆ ਗਿਆ ਇੱਕ ਹੋਰ। ਹੈਂ, ਕੀ ਹਾਲ ਚਾਲ ਆ?
ਹਾਂ,
ਵਧੀਆ ਵਧੀਆ। ਲਿਆਈ ਜਾਣਾ ਨੇਰੀਆਂ।
ਅੱਜ ਦੇ ਨਗੀਨੇ ਹੀ ਆਏ ਆ ਤੇ
ਹਾਂ,
ਅੱਜ ਹੀ ਆਏ ਆ।
ਆਦੇ ਬੰਦੇ ਆਏ, ਕੀ ਕਰੀਏ?
ਖੇਚੀ ਬੜੀ ਤੇਰੀ।
ਬੱਲੇ,
ਆ ਜਾ ਚੱਲੀਏ, ਉੱਥੇ ਰੌਣਕ ਲੱਗ ਗਈ ਬਾਬਾ ਜੀ।
ਆ ਜਾ, ਚਲੋ ਆ ਜਾਓ। ਆ ਬਹੁਤ ਵੱਡੀ ਮੈਂ ਵੀ ਲੱਗਣੀ।
ਇੱਕੋ ਮਿੰਟ ਖਲੋ, ਉਹਦਾ ਬਣਾ ਸ਼ੋਟ ਇੱਕ। 15 ਲੱਖ ਵਾਲੀ ਝੋਟੀ ਦੇ ਦਰਸ਼ਨ ਕਰਾਉਣੇ ਲਾਈਵ। ਲਓ ਵੀ ਮੇਲਾ ਜਿੱਤ ਲਿਆ ਝੋਟੀ ਨੇ।
ਆ ਯਾਰ, ਉਹਨਾਂ ਨੇ ਮਿਲਾ ਦਿੰਦੇ ਆ ਬਾਗਾ ਆਖਰ ਮੂੰਹ।
15 ਲੱਖ ਵਾਲੀ ਝੋਟੀ ਆ ਜੀ, ਆ ਜੇ 15 ਲੱਖ ਵਾਲੀ।
ਤੇ ਜੱਗੂ ਵੀ ਰਾਮ ਕਿੱਥੇ ਆ? ਇੱਥੇ ਜੀ ਆਉਂਦੇ ਆ, ਸੌਦੇ ਚੱਲਣ ਦੇ ਉਧਰ। ਅੱਛਾ, ਸੌਦੇ ਚੱਲਣ ਦੇ ਆ।
ਮੇਲਾ ਲਾਇਆ 15 ਲੱਖ ਵਾਲੀ ਨੇ ਕਿ ਬੱਲੇ ਬੱਲੇ ਬੱਲੇ। 25 ਕਿਲੋ ਦੁੱਧ ਤੇ 15 ਲੱਖ ਝੋਟੀ ਦਾ ਸੇਲ ਕਰਦੀ, 15 ਲੱਖ ਦੀ। ਥੁੱਕ ਮੁੱਕ ਜਾਂਦਾ ਮਾੜੇ ਬੰਦੇ ਦਾ 15 ਲੱਖ ਗਿਣਦਿਆਂ।
ਲਾ ਲਾ ਜੀ।
ਇਹੋ ਹੀ ਆ ਬਸ, ਆਪਾਂ ਚੱਲੇ ਹੁਣ। ਚੱਲਦੇ ਆਪਾਂ, ਪੈਸੇ ਇੱਥੋਂ ਸਮਾਨ ਲੈ ਦੇਣਾ ਤੁਹਾਨੂੰ ਤੇ।
ਏ ਗਈ ਜੇ।
ਵੇਚਤੀ ਵੇਚਤੀ ਵੀਰ ਦਾ 15 ਲੱਖ ਰੁਪਏ ਦੀ। ਰੌਣਕਾਂ ਲੱਗੀਆਂ ਵੀਰ ਦੇ।